Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਗੱਲ ਕਰਨੀ ਆ ਆਪਾਂ ਦੋਵਾਂ ਲੇਬਰਾਂ ਬਾਰੇ, ਭਈਏ ਵਰਸਸ ਪੰਜਾਬੀ। ਤਕਰੀਬਨ ਆਪਾਂ ਸੋਸ਼ਲ ਮੀਡੀਆ ਤੇ ਅਕਸਰ ਹੀ ਇਸ ਚੀਜ਼ ਦੇਖਦੇ ਹਾਂ ਵੀ ਜ਼ਿਆਦਾਤਰ ਜਿਹੜਾ ਮੁੱਦਾ ਉੱਠਦਾ, ਕਹਿੰਦੇ ਆ ਵੀ ਭਈਏ ਭਜਾਓ, ਪੰਜਾਬ ਬਚਾਓ, ਹੈ ਨਾ। ਪਰ ਭਈਆਂ ਔਰ ਪੰਜਾਬੀਆਂ ਵਿੱਚ ਕੀ ਫਰਕ ਆ, ਅੱਜ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਨਾ, ਜੋ ਮੇਰਾ ਤਜਰਬਾ ਪਿਛਲੇ 2-3 ਦਿਨਾਂ ਦੇ ਵਿੱਚ ਇੱਕ ਮੈਂ ਸਿੱਖਣ ਨੂੰ ਮਿਲੀ ਆਪਾਂ ਨੂੰ ਗੱਲ, ਤੇ ਆਪਾਂ ਨੂੰ ਇੱਕ ਚਾਹੇ ਰਗੜਾ ਲਾ ਲਓ, ਚਲੋ ਰਗੜਾ ਵੀ ਕੋਈ ਬਹੁਤਾ ਵੱਡਾ ਨਹੀਂ, ਪਰ ਤੁਹਾਨੂੰ ਪੰਜਾਬੀਆਂ ਦੇ ਕੰਮ ਕਰਨੇ ਦਾ ਤਰੀਕਾ ਦੱਸਣਾ ਔਰ ਭਈਆਂ ਦਾ ਫਰਕ ਦੱਸਣਾ। ਤੇ ਤੁਹਾਡੇ ਨਾਲ ਵੀ ਅਕਸਰ ਕਦੇ ਨਾ ਕਦੇ ਹੋਇਆ ਹੋਊਗਾ, ਪਰ ਬਾਈ ਹਰੇਕ ਬੰਦੇ ਕੋਲ ਇੱਕ ਪਲੇਟਫਾਰਮ ਨਹੀਂ ਹੁੰਦਾ ਹੈਗਾ ਵੀ ਇਹ ਗੱਲ ਆਪਾਂ ਕਿਸੇ ਦੇ ਨਾਲ ਸ਼ੇਅਰ ਕਰੀਏ ਜਾਂ ਜ਼ਿਆਦਾ ਲੋਕਾਂ ਦੇ ਵਿੱਚ ਇਹ ਗੱਲ ਜਾਵੇ। ਹਰੇਕ ਬੰਦਾ ਚਲੋ ਕਈ ਵਾਰ ਗੱਲ ਆਪਣੇ ਤੱਕ ਜਿਹੜੀ ਆ ਰੱਖ ਲੈਂਦੇ ਆ, ਹੈ ਨਾ, ਜਾਂ ਆਪਣੇ ਇੱਕ ਅੱਧੇ ਯਾਰ ਬੈਲੀ ਤੱਕ, ਪਰ ਆਪਣੇ ਕੋਲ ਚਲੋ ਇੱਕ YouTube ਦਾ ਸੋਰਸ ਹੈਗਾ ਵੀ ਤੁਹਾਡੇ ਦੇ ਨਾਲ ਆਪਾਂ ਇਹ ਗੱਲ ਸ਼ੇਅਰ ਕਰੀਏ। ਜੇ ਕਿਸੇ ਨੂੰ ਬੁਰੀ ਲੱਗੀ ਬਾਈ, ਬੇਸ਼ੱਕ ਮਤਲਬ ਕਿ ਆਪਣੇ ਗੁੱਸਾ ਮਨ 'ਚ ਹੀ ਰੱਖਿਓ, ਮੰਦਾ ਬੋਲੂਗੇ ਤੇ ਅੱਗੇ ਵੀ ਜਵਾਬ ਉੱਦਾਂ ਦਾ ਹੀ ਮਿਲੂਗਾ। ਸੋ ਮੇਰਾ ਵੀਰ, ਸਾਰਿਆਂ ਨੂੰ ਤਾਂ ਇਹੀ ਰਿਕੁਐਸਟ ਆ ਵੀ ਗੱਲ ਪਹਿਲਾਂ ਪੂਰੀ ਸੁਣਿਓ, ਵੀਡੀਓ ਪੂਰੀ ਦੇਖਿਓ, ਉਹਦੇ ਤੋਂ ਬਾਅਦ ਜਿਹੜਾ ਉਹ ਆਪਣਾ ਰਿਐਕਸ਼ਨ ਦਿਓ। ਹੁਣ ਆਪਾਂ ਜ਼ਿਆਦਾਤਰ ਭਈਆਂ ਨੂੰ ਨਿੰਦਦੇ ਹਾਂ, ਪਰ ਭਈਆਂ ਔਰ ਪੰਜਾਬੀਆਂ ਦੇ ਵਿੱਚ ਕੀ ਫਰਕ ਹੈ, ਕਿਹੜੀ ਗੱਲੋਂ ਜਿਹੜੇ ਇੱਕ ਤਾਂ ਆਪਾਂ ਜਿਹੜਾ ਟੈਗ ਲੱਗਦਾ ਵੀ ਪੰਜਾਬੀ ਕੰਮ ਨਹੀਂ ਕਰਦੇ ਹੈਗੇ। ਬਾਕੀ ਬਾਈ ਜਿਹੜੀ ਪੰਜਾਬੀ ਲੇਬਰ ਹੈ, ਡੱਕਾ ਤੋੜ ਕੇ ਰਾਜੀ ਨਹੀਂ ਹੈਗੀ ਔਰ ਇੱਕੋ ਵਾਰ ਕੁਝ ਘੰਟਿਆਂ ਵਿੱਚ ਇਹ ਸੋਚਦੀ ਹੈ ਵੀ ਆਪਾਂ ਜਿਹੜੀ ਪੂਰੇ ਦਿਨ ਦੀ ਦਿਹਾੜੀ ਪਾ ਲਈਏ। ਪਰ ਜਿਹੜੇ ਭਈਏ ਆ, ਭਈਆਂ ਔਰ ਪੰਜਾਬੀਆਂ ਦੇ ਵਿੱਚ ਬਹੁਤ ਫਰਕ ਆ। ਭਈਏ ਜਿਹੜੇ ਕੁਆਂਟਿਟੀ ਤੇ ਕੰਮ ਕਰਦੇ ਆ, ਭਈਏ ਜੇ ਸੋਚਦੇ ਆ ਵੀ ਅੱਜ ਆਪਾਂ 5 ਕਿੱਲੇ ਲਾਉਣੇ, 5 ਦੀ ਜਗ੍ਹਾ ਆਪਾਂ 8 ਲਾ ਲਾਂਗੇ, ਪਰ ਦਿਹਾੜੀ ਪੈ ਜਾਵੇ। ਪਰ ਪੰਜਾਬੀ ਸੋਚਦੇ ਆ ਵੀ ਜੇ ਆਪਾਂ 1 ਘੰਟਾ ਕੰਮ ਕਰ ਲਈਏ ਵੀ ਆਪਾਂ ਰਗੜ ਕੇ ਆ ਜਾਈਏ, ਚਾਹੇ ਉਹ ਫੈਕਟਰੀ ਵਾਲਾ ਏ, ਚਾਹੇ ਕੋਈ ਹੋਰ ਕਾਰਖਾਨੇ ਵਾਲਾ, ਚਾਹੇ ਉਹ ਖੇਤੀ ਦੇ ਵਿੱਚ ਪੰਜਾਬੀ ਲੇਬਰ ਹੈ। ਸੋ ਜੋ ਮੇਰੇ ਨਾਲ ਹੋਇਆ ਪਹਿਲਾਂ ਆਪਾਂ ਉਹ ਦੱਸਦੇ ਹਾਂ ਵੀ ਵਾਧੂ ਦੀਆਂ ਗੱਲਾਂ ਹੁਣ ਬੰਦਿਆਂ ਨੂੰ ਕਈਆਂ ਨੂੰ ਵੀ ਪਤਾ ਨਹੀਂ ਲੱਗਦਾ ਵੀ ਗੱਲ ਕੀ ਹੋਈ ਆ, ਕੀ ਹਿਸਾਬ ਕਿਤਾਬ ਹੋਇਆ, ਵੀ ਚੱਲ ਉੱਦਾਂ ਹੀ ਬੋਲੀ ਜਾਂਦਾ। ਹੁਣ ਆਪਾਂ ਜਿੱਦਾਂ ਚਲੋ ਬੰਦੇ ਕੋਲ ਕਈ ਵਾਰ ਨਹੀਂ ਟਾਈਮ ਹੁੰਦਾ, ਆਪਾਂ ਤਕਰੀਬਨ ਅਕਸਰ ਹੀ ਯੂਰੀਆ ਜਿੱਦਾਂ ਖੇਤ ਦੇ ਵਿੱਚ ਰੇਹ ਪਾਉਣਾ ਹੁੰਦਾ, ਆਪਣੇ ਪੰਜਾਬੀ ਲਿਹਾਜੀ ਬੰਦੇ ਆ, ਕਾਫੀ ਸਾਲਾਂ ਤੋਂ, ਲੰਬੇ ਸਮੇਂ ਤੋਂ ਜਿਹੜੇ ਆਪਣੇ ਨਾਲ ਜੁੜੇ ਹੋਏ, ਆਪਾਂ ਉਹਨਾਂ ਤੋਂ ਕੰਮ ਕਰਵਾਉਂਦੇ ਹਾਂ ਔਰ ਪੈਸੇ ਦਿੰਦੇ ਹਾਂ। ਕੋਈ ਨਾ ਆਪਾਂ ਉਹਨਾਂ ਤੇ ਅਹਿਸਾਨ ਕਰਦੇ ਹਾਂ, ਨਾ ਉਹ ਆਪਣੇ ਤੇ ਅਹਿਸਾਨ ਕਰਦੇ ਆ, ਕਿਉਂਕਿ ਆਪਾਂ ਪੈਸੇ ਦੇਣੇ ਹੁੰਦੇ ਤੇ ਉਹਨਾਂ ਨੇ ਕੰਮ ਕਰਨਾ ਹੁੰਦਾ। ਪਰ ਗੱਲ ਕਰਨੀ ਹੈ ਵੀ ਜਿਹੜੀ ਤਰੀਕੇ ਨਾਲ ਲੁੱਟਣ ਦੀ, ਵੀ ਆਪਣੇ ਹੀ ਬੰਦੇ ਨੂੰ, ਬੰਦਾ ਚਲੋ ਆਪਣਾ ਲਿਹਾਜੀ ਆ, ਕਹਿੰਦਾ ਵੀ ਚੱਲ ਤੇਰੇ ਨਾਲ ਲਿਹਾਜ਼ ਆ, ਕੋਈ ਚੱਕਰ ਨਹੀਂ। ਆਪਾਂ ਪੁੱਛਿਆ ਵੀ ਰੇਹ ਦਾ ਕੀ ਹਿਸਾਬ ਕਿਤਾਬ ਚੱਲਦਾ ਜਿਹੜਾ ਆਪਾਂ ਯੂਰੀਏ ਦਾ ਗੱਟਾ ਪਾਉਂਦੇ ਹਾਂ। ਉਹ ਕਹਿੰਦਾ ਵੀ ਜਿਹੜਾ ਯੂਰੀਏ ਦਾ ਥੈਲਾ ਏ, ਜੇ ਤਾਂ ਪਾਉਣਾ ਹੈ ਤੁਸੀਂ ਇਕੱਲਾ ਯੂਰੀਆ, ਜਿੱਦਾਂ ਪਹਿਲਾ ਰੇਹ ਆਪਾਂ ਸਿੰਗਲ ਪਾਉਂਦੇ ਹਾਂ, ਉਹਦਾ ਤਾਂ ਰੇਟ ਹੈਗਾ 100 ਰੁਪਈਆ ਇੱਕ ਗੱਟੇ ਦਾ। ਜੇ ਆਪਾਂ ਰਲਾ ਕੇ ਪਾਉਣਾ ਵਿੱਚ ਤਾਂ ਉਹਦਾ ਰੇਟ ਹੈਗਾ 120 ਰੁਪਈਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਗੱਲ ਠੀਕ ਆ ਬਾਈ, ਬੰਦੇ ਨੇ ਸਿੱਧਾ ਦੱਸਤਾ ਵੀ ਚੱਲ 120 ਰੁਪਈਆ ਰਲਾ ਕੇ ਆ ਵਿੱਚ ਮਾਲ ਪੱਤਾ, ਜਿੰਕ ਵਗੈਰਾ ਜੋ ਆਪਾਂ ਪਾਉਂਦੇ ਆ, ਤੇ ਜਿਹੜਾ ਕੱਲਾ ਯੂਰੀਆ ਉਹ ਹੈਗਾ 100 ਰੁਪਈਆ। ਆਪਾਂ ਪਹਿਲੀ ਜਿਹੜੀ ਖਾਦ ਹੈ ਉਹ ਬੰਦੇ ਨੇ ਆਪਣੇ ਖੇਤ ਦੇ ਵਿੱਚ ਜਦੋਂ ਪਾਈ, ਆਪਾਂ 100 ਗੱਟਿਆਂ ਦੇ ਹਿਸਾਬ ਨਾਲ ਉਹਨੂੰ ਤਕਰੀਬਨ ਪੈਸੇ ਦੇ ਤੇ ਆਪਣੇ ਉੱਦਣ ਇੱਕ ਦਿਨ 13-14 ਥੈਲੇ ਇੱਕ ਪਏ ਆ ਤੇ ਦੋ ਤਿੰਨ ਥੈਲੇ ਅਲੱਗ, ਜੋ ਵੀ ਹੋਇਆ, ਚਲੋ ਆਪਾਂ ਤੁਹਾਨੂੰ ਗੱਟੇ ਨਹੀਂ ਗਿਣਾਉਣੇ। ਉਹਦੇ ਹਿਸਾਬ ਨਾਲ ਆਪਾਂ ਉਹਨੂੰ ਸਿੰਗਲ ਯੂਰੀਏ ਦੇ 100 ਰੁਪਏ ਦੇ ਹਿਸਾਬ ਨਾਲ ਪਹਿਲੀ ਵਾਰ ਪੈਸੇ ਦਿੱਤੇ। ਫਿਰ ਦੂਜੀ ਵਾਰ ਵੀ ਚਲੋ ਜਦੋਂ ਬੰਦੇ ਨੇ ਪਹਿਲਾਂ ਉਹਨੇ ਪਾਇਆ, ਆਪਣੀ ਲਿਹਾਜ਼ ਵੀ ਉਹਦੇ ਨਾਲ ਆ। ਫਿਰ ਮੈਂ ਉਹਨੂੰ ਪੁੱਛਿਆ ਵੀ ਹੁਣ ਆਪਾਂ ਬਾਈ ਜਿਹੜਾ ਜਿੰਕ ਜੁੰਕ ਰਲਾ ਕੇ ਖੇਤ ਦੇ ਵਿੱਚ ਪਾਉਣਾ ਤੇ ਇਹਦਾ ਕੀ ਹਿਸਾਬ ਕਿਤਾਬ ਹੈ? ਉਹ ਕਹਿੰਦਾ ਇਹਦਾ 120 ਰੁਪਈਆ। ਮੈਂ ਕਿਹਾ ਚੱਲ ਠੀਕ ਆ। ਦੂਜਾ ਰੇਹ ਪੈ ਗਿਆ। ਦੂਜਾ ਰੇਹ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਅੱਗੇ ਬਾਰਿਸ਼ ਦਾ ਮੌਸਮ ਤਾਂ ਮੈਂ ਕਿਹਾ ਵੀ ਅੱਜ ਜਿੰਨਾ ਕੁ ਪੈਂਦਾ ਵੀ ਵਿੱਚ ਆਪਾਂ ਦੋ ਕੁ ਦਿਨ ਦਾ ਗੈਪ ਪਾਉਣਾ। ਉਹਨੇ ਆਪਣੇ ਨੌ ਥੈਲੇ ਉੱਦਣ ਇੱਕ ਦਿਨ 'ਚ ਯੂਰੀਏ ਦੇ ਪਾਏ। ਨੌ ਥੈਲੇ ਪਾਉਣ ਤੋਂ ਬਾਅਦ ਦੂਜੇ ਦਿਨ ਆਪਾਂ ਸਟਾਪ ਕਰਤਾ, ਕਿਉਂਕਿ ਥੋੜ੍ਹਾ ਅੱਗੇ ਮੌਸਮ ਦਾ ਹੈਗਾ ਸੀਗਾ, ਆਪਾਂ ਨੂੰ ਡਰ ਵੀ ਕਿਤੇ ਸਮਾਨ ਸਮੂਨ ਖਰਾਬ ਹੀ ਨਾ ਜਾਏ ਪਾਇਆ ਵਾ। ਤੇ ਨੌ ਥੈਲੇ ਪਾਉਣ ਤੋਂ ਬਾਅਦ ਜਦੋਂ ਮੈਂ ਉਹਨੂੰ ਪੁੱਛਿਆ, ਵਿੱਚ 2-3 ਦਿਨ ਦਾ ਗੈਪ, ਤਾਂ ਮੈਂ ਕਿਹਾ ਚਲੋ ਯਾਰ ਬੰਦੇ ਨੂੰ ਕਈ ਵਾਰ ਲੋੜ ਹੁੰਦੀ ਹੈ, ਪੈਸੇ ਪੁੱਛ ਲੈਂਦੇ ਆ। ਬੰਦਾ ਕਹਿੰਦਾ ਵੀ 120 ਰੁਪਈਏ ਦੇ ਹਿਸਾਬ ਨੂੰ ਨੌ ਥੈਲਿਆਂ ਦਾ ਤਾਂ ਇੱਕ ਪੈਸੇ ਹੋ ਗਏ। ਉਹਦੇ ਬਾਅਦ ਵਿੱਚ ਕਹਿੰਦਾ ਵੀ ਤੇਰਾ 84 ਕਿਲੋ ਜਿਹੜਾ ਮਾਲ ਪੈ ਗਿਆ ਖੇਤ ਦੇ ਵਿੱਚ, ਜਿਹਦੇ ਵਿੱਚ ਜਿੰਕ, ਬੂਸਟਰ ਤੇ ਆਪਣਾ ਲੋਹਾ। ਮੈਂ ਕਿਹਾ ਵੀ ਜਿਹੜੀ ਆਪਣੀ ਗੱਲ ਹੋਈ ਤੀ ਉਹ ਹੈਗੀ ਤੀ ਵੀ 100 ਰੁਪਈਆ ਇਕੱਲਾ ਥੈਲਾ, ਪਰ ਜਿਹੜਾ 120 ਰੁਪਈਆ ਰਲਾ ਕੇ। ਉਹ ਕਹਿੰਦਾ ਵੀ ਨਹੀਂ, ਵੀ ਮੈਂ ਸਾਰਿਆਂ ਦੇ ਇਸੇ ਹਿਸਾਬ 'ਚ ਪਾਉਣਾ ਵੀ ਜਦੋਂ ਆਪਾਂ ਰਲਾ ਕੇ 120 ਰੁਪਈਆ ਥੈਲੇ ਦਾ ਅਲੱਗ ਹੈ ਤੇ ਜਿਹੜਾ ਮਾਲ ਪੈਣਾ ਉਹਦੇ ਪੈਸੇ ਅਲੱਗ ਹੈ। ਉਹਨੇ ਕਿਆ ਕਰਿਆ, 84 ਕਿਲੋ, ਕਹਿੰਦਾ 90 ਕਿਲੋ ਦੇ ਦੋ ਥੈਲੇ ਹੋ ਜਾਂਦੇ ਆ ਤੇ 84 ਕਿਲੋ ਮਾਲ ਜਿਹੜਾ ਆਪਣਾ ਬਣਿਆ। ਕਹਿੰਦਾ ਚੱਲ ਦੋ ਥੈਲੇ ਮੰਨ ਕੇ ਚੱਲ। ਮੈਂ ਕਿਹਾ ਠੀਕ ਆ। ਉਹ ਕਹਿੰਦਾ ਵੀ ਦੋ ਥੈਲਿਆਂ ਪਰ 240 ਰੁਪਈਆ ਅਲੱਗ ਹੋ ਗਿਆ। ਫਿਰ ਮੈਂ ਉਹਨੂੰ ਪੁੱਛਿਆ ਵੀ ਠੀਕ ਆ, ਤੂੰ ਨੌ ਥੈਲਿਆਂ ਦਾ ਤਾਂ ਚਲੋ ਬਣਾ ਲਿਆ 120 ਰੁਪਏ ਦੇ ਹਿਸਾਬ ਨੂੰ, ਪਰ ਜਿਹੜੇ ਤੂੰ ਦੋ ਥੈਲਿਆਂ ਪਰ 120 ਰੁਪਏ ਲਾ ਰਿਹਾ, ਵੀ ਯੂਰੀਏ ਦੇ ਵਿੱਚ ਤਾਂ ਆਪਾਂ ਮਾਲ ਮਿਲਾਇਆ, ਪਰ ਜਿਹੜੇ ਦੋ ਥੈਲੇ ਆ, ਦੋ ਥੈਲੇ ਬਣਾਇਆ ਤਾਂ ਦੋ ਗੱਟੇ 84 ਕਿਲੋ ਮਾਲ ਦੇ, ਉਹਨਾਂ ਦੇ ਉੱਪਰ ਜਿਹੜੇ 20 ਰੁਪਈਏ ਉਹ ਤੂੰ ਕਾਹਦੇ ਲਾ ਰਿਹਾ, ਵੀ ਉਹਦੇ ਵਿੱਚ ਤਾਂ ਆਪਾਂ ਕੁਛ ਨਹੀਂ ਰਲਾਇਆ ਹੈ। ਉਹ ਕਹਿੰਦਾ ਨਹੀਂ ਜੀ, ਮੈਂ ਤਾਂ ਇੱਦਾਂ ਹੀ ਲੈਂਦਾ। ਵੀ ਇੱਕ ਤਾਂ ਦੇਖੋ ਪਹਿਲਾਂ ਉਹਨੇ 120 ਰੁਪਈਆ, ਫਿਰ ਮੈਂ ਉਹਨੂੰ ਪੁੱਛਿਆ ਵੀ ਚੱਲ ਠੀਕ ਹੈ, ਪਰ 120 ਰੁਪਈਆ ਤੂੰ ਕਾਹਦਾ ਲਿਆ ਉੱਪਰ ਵਾਲਾ, ਜਿਹੜਾ ਤੂੰ 100 ਰੁਪਈਆ ਪਲੇਨ ਦਾ ਲੈਂਦਾ, ਵੀ 120 ਰੁਪਈਆ ਤੂੰ ਰਲਾ ਕੇ ਤੂੰ ਜਦੋਂ ਥੈਲਿਆਂ ਦਾ ਮਾਲ ਬਣਾ ਲਿਆ, ਦੋ ਥੈਲੇ ਜਿਹੜੇ ਤਾਂ ਆਪਣੇ ਸਮਾਨ ਦੇ ਪਾ ਤੇ 84 ਕਿਲੋ ਮਾਲ ਆਪਣਾ ਜਿੰਕ ਜੁੰਕ ਲੋਹਾ ਲੂਹਾ ਪੈ ਗਿਆ, ਉਹਦੇ ਤਾਂ ਬਣਾ ਲਏ, ਤੇ ਉਹਦੇ ਬਾਅਦ 120 ਰੁਪਈਏ ਜਿਹੜੇ 20 ਰੁਪਏ ਥੈਲੇ ਪਰ ਉਹ ਕਾਹਦੇ ਲੱਗ ਰਹੇ ਆ? ਉਹ ਕਹਿੰਦਾ ਮਾਲ ਰਲਾਉਣੇ ਦੇ। ਕਹਿਣ ਦਾ ਮਤਲਬ ਵੀ ਇੱਕ ਗੱਟੇ ਦੇ ਵਿੱਚ ਸਿਰਫ ਹੱਥ ਮਾਰਨੇ ਦੇ 20 ਰੁਪਈਏ, ਉਹਨੂੰ ਰਲਾਉਣੇ ਦੇ। ਮੈਂ ਯਾਰ ਹੈਰਾਨ ਰਹਿ ਗਿਆ ਬੰਦੇ ਤੇ ਵੀ ਇੱਕ ਥੈਲੇ ਦੇ ਵਿੱਚ ਇੱਕ ਹੱਥ ਮਾਰਨੇ ਦੇ, ਦੋ ਬਾਲਟੀਆਂ ਮਾਰਨੇ ਦੇ ਵਿੱਚ ਸਮਾਨ ਰਲਾ ਕੇ 20 ਰੁਪਈਏ ਉਹਦੇ। ਉਹਦੇ ਤੋਂ ਬਾਅਦ ਜਿਹੜਾ ਆਪਣਾ ਸਮਾਨ ਬਣਿਆ ਵਿੱਚ ਦੋ ਥੈਲੇ ਬਣੇ ਆ, 240 ਰੁਪਈਆ ਉਹਨੇ ਉਹਦਾ ਦਾ ਬਣਾਤਾ। ਫਿਰ ਮੈਂ ਕਿਹਾ ਵੀ ਮਾਲ ਦੇ ਥੈਲਿਆਂ ਵਿੱਚ ਤਾਂ ਆਪਾਂ ਕੁਛ ਨਹੀਂ ਰਲਾਇਆ ਹੈ, ਉਹਨਾਂ ਦੇ ਉੱਪਰ ਜਿਹੜੇ 120 ਰੁਪਈਆ ਲਾ ਰਹੇ ਹਾਂ ਵੀ ਉਹ ਕਾਹਦਾ? ਠੀਕ ਹੈ, ਤਾਂ ਮਾਲ ਦਾ ਵਜਨ ਬਣਾ ਲਿਆ, ਮਾਲ ਦੇ ਦੋ ਥੈਲੇ ਬਣਾ ਲਏ, ਪਰ ਮਾਲ ਦੇ ਵਿੱਚ ਤਾਂ ਆਪਾਂ ਕੁਛ ਨਹੀਂ ਰਲਾਇਆ ਹੈ। ਯੂਰੀਏ ਦੇ ਵਿੱਚ ਮਾਲ ਰਲਾਇਆ, ਜਿਹੜੇ ਮਾਲ ਦੇ ਦੋ ਥੈਲੇ ਬਣਾਏ ਤੂੰ ਉਹਨਾਂ ਦੇ ਵਿੱਚ ਕੀ ਰਲਾ ਰਿਹਾ ਵੀ ਜਿਹੜੇ ਉਹਨਾਂ ਦੇ ਉੱਪਰ ਲੈ ਰਿਹਾ? ਉਹ ਥੋੜ੍ਹਾ ਜਿਹਾ ਉਲਝ ਗਿਆ।
ਕਹਿੰਦਾ ਚੱਲ ਬਾਕੀ ਤੇਰੀ ਮਰਜ਼ੀ ਹੈ ਵੀ ਜਿੱਦਾਂ ਤੈਂ ਕਰਨਾ ਕਰ ਲੈ। ਕਹਿਣ ਦਾ ਮਤਲਬ ਵੀ ਦੇਖੋ ਵੀ ਇਹ ਆਪਣੇ ਬੰਦੇ ਆਪਣੇ ਹੀ ਹੁੰਦੇ ਆ। ਹਰੇਕ ਬੰਦਾ ਕਹਿੰਦਾ ਵੀ ਆਪਣੇ ਪੰਜਾਬੀਆਂ ਤੋਂ ਕੰਮ ਕਰਾਇਆ ਕਰੋ, ਪਰ ਆਪਣੇ ਪੰਜਾਬੀ ਆ ਉਹ ਜਿਹੜੇ ਕੰਮ ਕਰਾਉਣ ਦੇ ਲਾਇਕ ਨਹੀਂ ਹੈਗੇ, ਠੀਕ ਆ। ਜਿਹੜਾ ਬੰਦਾ ਇਮਾਨਦਾਰੀ ਨਾਲ ਪੈਸੇ ਦਿੰਦਾ ਜਾਂ ਇਮਾਨਦਾਰੀ ਨਾਲ ਕੰਮ ਕਰਾਉਂਦਾ, ਉਹਨੂੰ ਸੋਚਦੇ ਆ ਵੀ ਆਪਾਂ ਇੱਕੋ ਦਿਨ ਦੇ ਵਿੱਚ ਲੁੱਟ ਲਈਏ। ਹੁਣ ਤੁਸੀਂ ਦੱਸੋ ਵੀ 120 ਰੁਪਈਆ ਥੈਲੇ ਦਾ ਤਾਂ ਅਲੱਗ ਹੋ ਗਿਆ, ਉਹਦੇ ਤੋਂ ਬਾਅਦ 100 ਰੁਪਈਆ ਵਿੱਚ ਇੱਕ ਮਾਲ ਦਾ, ਮੰਨ ਕੇ ਚੱਲੋ ਵੀ 220 ਰੁਪਈਆ, ਜਿਹੜਾ 220 ਰੁਪਏ ਨੂੰ ਵੀ ਜੇ ਡਿਵਾਈਡ ਕਰ ਲਈਏ ਆਪਾਂ, 60-70 ਰੁਪਈਏ ਆਪਣੇ ਮਾਲ ਦੇ ਹੋ ਗਏ, ਤਕਰੀਬਨ 180 ਰੁਪਈਏ ਨੂੰ 70 ਨੂੰ ਥੈਲਾ ਬਹਿ ਗਿਆ, ਠੀਕ ਆ। ਜੇ ਮੋਟੀ ਮੋਟੀ ਆਪਾਂ ਐਵਰੇਜ ਕੱਢੀਏ, 170-80 ਰੁਪਈਏ ਨੂੰ ਥੈਲਾ, ਹੁਣ ਤੁਸੀਂ ਦੱਸ ਦਿਓ ਵੀ ਕਿੱਦਾਂ ਜਾਇਜ਼ ਆ? 270 ਰੁਪਈਏ ਦਾ ਥੈਲਾ ਤਾਂ ਯੂਰੀਏ ਦਾ ਆਉਂਦਾ, ਤੇ ਇਹ ਪਤੰਦਰ 170 ਰੁਪਈਆ ਇਕੱਲੀ ਉਹਦੇ 'ਚ ਪੁਆਈ ਪੁਆਈ ਬਣਾਈ ਜਾਂਦੇ, ਉਹ ਵੀ ਦਿਮਾਗ ਨਾਲ। ਤੇ ਉਹਦੇ ਬਾਅਦ ਕਰੀਏ ਜੇ ਗੱਲ ਆਪਾਂ ਲੇਬਰ ਭਈਆਂ ਦੀ, ਹੁਣ ਫਿਰ ਮੇਰੇ ਭਈਆਂ ਨੂੰ ਪੁੱਛਿਆ ਮੈਂ ਵੀ ਤੁਹਾਡਾ ਕੀ ਹਿਸਾਬ ਕਿਤਾਬ ਹੈ? ਉਹ ਕਹਿੰਦੇ ਸਰਦਾਰ ਜੀ 70 ਰੁਪਈਏ ਅਸੀਂ ਇਕੱਲਾ ਯੂਰੀਆ ਪਾਉਂਦੇ ਹਾਂ, 100 ਰੁਪਈਆ ਰਲਾ ਕੇ ਯੂਰੀਆ ਪਾਉਂਦੇ ਹਾਂ, ਵੀ ਉਸਮੇਂ ਜਿਤਨਾ ਮਰਜ਼ੀ ਸਮਾਨ ਡਾਲ ਲਓ, ਦੋ ਪੈਕਟ ਡਾਲ ਲਓ, ਤਿੰਨ ਪੈਕਟ ਡਾਲ ਲਓ ਜਾਂ ਚਾਰ ਡਾਲ ਲਓ। ਮੈਂ ਕਿਹਾ ਠੀਕ ਆ ਬਈ। ਉਹ ਬੰਦੇ ਵਿਚਾਰੇ ਦੇਖੋ, ਬੇਸ਼ੱਕ ਆਪਾਂ ਕਹਿੰਦੇ ਵੀ ਭਈਆਂ ਨੂੰ ਭਜਾਓ, ਪੰਜਾਬ ਬਚਾਓ, ਪਰ ਉਹਨਾਂ ਨੇ ਸਿੱਧਾ ਦੱਸਤਾ ਵੀ 70 ਰੁਪਈਏ ਇਕੱਲਾ ਗੱਟਾ, ਜਿਹੜਾ 100 ਰੁਪਈਆ ਉਹ ਵਿੱਚ ਤੁਸੀਂ ਚਾਹੇ ਇੱਕ ਪੈਕਟ ਪਾ ਲਓ, ਚਾਹੇ ਦੋ ਪਾ ਲਓ, ਠੀਕ ਹੈ। ਉਹ ਤਾਂ ਇੰਨੇ ਆਪਾਂ ਮੂਰਖ ਆਪਾਂ ਵੀ ਨਹੀਂ ਹੁੰਦੇ ਵੀ ਚਲੋ ਯਾਰ ਆਪਾਂ ਇੱਕ ਥੈਲੇ ਦੇ ਵਿੱਚ ਉਹਨਾਂ ਤੋਂ 40 ਕਿਲੋ ਸਮਾਨ ਪਾ ਦਾਂਗੇ। ਜ਼ਿਆਦਾ ਤੋਂ ਜ਼ਿਆਦਾ ਕੀ ਹੁੰਦਾ, ਜਿੰਕ ਹੁੰਦਾ, ਲੋਹਾ ਹੁੰਦਾ ਤੇ ਬੂਸਟਰ ਹੁੰਦਾ। ਉਹ 4-4 ਕਿਲੋ ਦੀ ਹੁਣ ਪੈਕਿੰਗ ਹੋ ਗਈ ਆ, ਠੀਕ ਹੈ। 12 ਕੁ ਕਿਲੋ ਇੱਕ ਥੈਲੇ ਦੇ ਵਿੱਚ ਸਮਾਨ ਪੈਂਦਾ, ਇੱਕ ਗੱਟੇ ਦੇ ਵਿੱਚ 12 ਨਹੀਂ, ਕਿਸੇ ਦਾ 15 ਪੈ ਜਾਊਗਾ ਹੱਦ, ਇਸ ਤੋਂ ਜ਼ਿਆਦਾ ਸਮਾਨ ਨਹੀਂ ਕੋਈ ਵੀ ਪੈਂਦਾ। ਪਰ ਉਹ ਬੰਦੇ ਦੇਖੋ ਫੇਰ ਵੀ, ਕਹਿਣ ਦਾ ਮਤਲਬ ਵੀ ਹੁਣ ਆਪਾਂ ਸਹੀ ਇੱਥੇ ਕਿਹਨੂੰ ਕਹੀਏ? ਫਿਰ ਆਪਾਂ ਕਹਿੰਦੇ ਵੀ ਆਪਣੇ ਪੰਜਾਬੀਆਂ ਨੂੰ ਕੰਮ ਨਹੀਂ ਮਿਲਦਾ। ਸੋ ਫੈਕਟਰੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਭਈਏ ਕਿਉਂ ਵੱਧ ਗਏ? ਕਿਉਂਕਿ ਭਈਆਂ ਦੇ ਵਿੱਚ ਅੱਜ ਵੀ ਥੋੜ੍ਹੀ ਜਿਹੀ ਇਮਾਨਦਾਰੀ ਹੈਗੀ ਹੈ। ਫਿਰ ਆਪਣੇ ਹੀ ਬੰਦੇ ਕਹਿੰਦੇ ਆ, ਕਦੇ ਜ਼ਿਮੀਂਦਾਰ ਨਹੀਂ ਕਹੂਗਾ ਵੀ ਭਈਏ ਸਿਰ ਚੜ੍ਹਾ ਲਏ, ਠੀਕ ਆ। ਫਿਰ ਜਿਹੜੇ ਆਪਣੇ ਦੂਜੇ ਪੰਜਾਬੀ, ਜਿਨ੍ਹਾਂ ਤੋਂ ਜ਼ਿਮੀਂਦਾਰ ਵੀ ਚਾਹੁੰਦਾ ਵੀ ਸਾਡੇ ਖੇਤਾਂ ਦੇ ਵਿੱਚ ਕੰਮ ਕਰਨ, ਸਾਡੇ ਨਾਲ ਜੁੜੇ ਰਹਿਣ, ਕਿਉਂਕਿ ਇਹਦੇ 'ਚ ਊਚ ਨੀਚ ਵਾਲਾ ਕੋਈ ਕੰਮ ਨਹੀਂ ਹੈਗਾ। ਇਹ ਸਿਰਫ ਸੋਸ਼ਲ ਮੀਡੀਆ 'ਤੇ ਗੱਲਾਂ ਵੀ ਜਿਹੜੀ ਊਚ ਨੀਚ ਆ, ਊਚ ਨੀਚ ਕੋਈ ਨਹੀਂ ਕਰਦਾ। ਸਮਾਂ ਤੇ ਜਦੋਂ ਆਪਣੇ ਪੰਜਾਬੀ ਕੰਮ ਕਰਦਾ ਹੁੰਦਾ, ਆਪਾਂ ਬੰਦੇ ਨੂੰ ਮਤਲਬ ਕਿ ਪੂਰੀ ਇੱਜ਼ਤ ਕਰਦੇ ਆ, ਠੀਕ ਆ। ਕੋਈ ਵੀ ਆਪਾਂ ਹੁਣ ਜੇ ਖਿਲਾਉਣ ਪਿਲਾਉਣ ਦੀਆਂ ਗੱਲਾਂ ਕਰੀਏ, ਅਗਲਾ ਕਹਿੰਦਾ ਵੀ ਖਿਲਾ ਕੇ ਅਹਿਸਾਨ ਕਰਦਾ। ਬਹੁਤ ਬੰਦੇ ਫਿਰ ਵੀ ਰਿਸਪੈਕਟ ਕਰਦੇ ਆ। ਬੰਦਾ ਭਈਏ ਨੂੰ ਹਲੇ ਰਾਸ਼ਨ ਕਹਿ ਦਿੰਦਾ ਵੀ ਤੂੰ ਆਪਣਾ ਇਕੱਠਾ ਲੈ ਲੈ, ਘਰੇ ਨਾ ਮੰਗਣ ਆਈਂ। ਪੰਜਾਬੀ ਨੂੰ ਆਪਾਂ ਘਰੇ ਬਿਠਾ ਕੇ ਵੀ ਚਾਹ ਪਿਲਾ ਦਿੰਦੇ ਵੀ ਚਲੋ ਆਪਣੇ ਪਿੰਡ ਦੇ ਜਾਂ ਆਪਣੇ ਗੁਆਂਢੀ ਪਿੰਡ ਦੇ, ਆਪਣੇ ਘਰ ਦੇ, ਫਿਰ ਵੀ ਆਪਾਂ ਇੱਜ਼ਤ ਦਿੰਦੇ ਆ। ਪਰ ਇਹਨਾਂ ਭਈਆਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ, ਜੇ ਆਪਾਂ ਇੱਧਰ ਨੂੰ ਸੋਚੀਏ, ਠੀਕ ਹੈ। ਦੂਜੀ ਗੱਲ ਆ ਜਿਹੜੀ ਭਈਏ ਆ, ਭਈਏ ਕੁਆਂਟੀਟੀ 'ਤੇ ਕੰਮ ਕਰਦੇ, ਜਿੱਦਾਂ ਆਪਾਂ ਪਹਿਲਾਂ ਗੱਲ ਕਰੀ ਆ। ਭਈਆਂ ਨੇ ਇਹ ਨਹੀਂ ਦੇਖਣਾ ਹੈਗਾ ਵੀ ਆਪਾਂ ਦੋ ਥੈਲੇ ਯੂਰੀਏ ਦੇ ਪਾਉਣੇ ਆ 70 ਰੁਪਈਏ ਦੇ ਹਿਸਾਬ ਨਾਲ। ਉਹਨਾਂ ਨੇ ਸੋਚਣਾ ਯਾਰ ਵੀ ਜੇ ਆਪਾਂ 10 ਥੈਲੇ ਪਾ ਤੇ, ਵੀ ਜੇ ਮੈਂ ਸ਼ਾਮ ਤੱਕ ਵੀ ਜਾਂ ਦੁਪਹਿਰੇ ਤੱਕ 10 ਥੈਲੇ ਪਾ ਤੇ ਤਾਂ ਮੇਰੀ ਦਿਹਾੜੀ 700 ਰੁਪਈਆ ਪੈ ਜਾਣੀ ਆ। ਤੇ ਆਪਣੇ ਪੰਜਾਬੀਆਂ ਨੇ ਕੀ ਸੋਚਣਾ ਵੀ ਮੇਰੇ ਸ਼ਾਮ ਤੱਕ ਚਾਹੇ ਪੰਜ ਪੈ ਜਾਣ, ਪਰ ਮੈਂ ਦਿਹਾੜੀ ਆ ਜਿਹੜੀ 150 ਰੁਪਈਏ ਦੇ ਹਿਸਾਬ ਨੂੰ 750 ਰੁਪਈਆ ਬਣਾਉਣੀ ਹੈ, ਵੀ ਮੈਂ ਥੈਲੇ ਦਾ 150 ਰੁਪਈਆ ਕੁੱਟਣਾ, ਵਿੱਚ ਸਮਾਨ ਸਮੂਨ ਰਲਾ ਕੇ ਥੈਲੇ ਪੰਜ ਹੀ ਪਾਉਣੇ ਆ ਦੁਪਹਿਰੇ ਤੱਕ। 2 ਵਜੇ ਤੋਂ ਬਾਅਦ ਆਪਾਂ ਫ੍ਰੀ ਹੋ ਜਾਣਾ ਕੰਮ ਤੇ, ਪਰ ਆਪਾਂ 2 ਵਜੇ ਤੱਕ 750 ਬਣਾਉਣਾ ਪੰਜ ਥੈਲਿਆਂ ਦਾ, ਤੇ ਭਈਆਂ ਨੇ ਵਿਚਾਰਿਆਂ ਨੇ ਬਣਾਉਣਾ 10 ਥੈਲਿਆਂ ਦਾ 700 ਰੁਪਈਆ।
ਤੇ ਇੱਥੇ ਆ ਕੇ ਤੁਸੀਂ ਦੇਖ ਲਓ ਵੀ ਇਹ ਕਿੰਨਾ ਫਰਕ ਪੈਂਦਾ। ਇਸੇ ਕਰਕੇ ਜਿਹੜਾ ਫੈਕਟਰੀਆਂ ਦੇ ਵਿੱਚ ਆਪਾਂ ਹਰੇਕ ਕਹਿ ਦਿੰਦੇ ਹਾਂ ਵੀ ਯਾਰ ਅੱਜ ਕੱਲ੍ਹ ਭਈਏ ਇੱਦਾਂ ਭਈਏ ਵੱਧ ਗਏ, ਵੀ ਪੰਜਾਬ ਦੇ ਵਿੱਚ ਸਾਰੀ ਅਦਾਰੇ ਭਈਆਂ ਨੇ ਦੱਬ ਲਏ। ਬਾਈ ਭਈਏ ਕੰਮ ਕਰਦੇ ਆ, ਠੀਕ ਹੈ, ਔਰ ਭਈਏ ਇਮਾਨਦਾਰੀ ਨਾਲ ਕੰਮ ਕਰਦੇ ਆ। ਕੋਈ ਚਲੋ ਸਾਰੇ ਬੰਦੇ ਸਹੀ ਵੀ ਨਹੀਂ ਹੁੰਦੇ, ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਪੰਜਾਬੀ ਮਾੜੇ ਆ, ਸਾਰੇ ਭਈਏ ਵਿੱਚ ਭਈਏ ਵੀ ਕੁਛ ਮਾੜੇ ਹੋਣਗੇ ਜਿਹੜੇ ਨਸ਼ਾ ਪੱਤਾ ਕਰਦੇ ਜਾਂ ਦਾਰੂ ਦੂਰੂ ਪੀਂਦੇ ਆ, ਪਰ ਫਿਰ ਵੀ ਜ਼ਿਆਦਾਤਰ ਭਈਏ, ਭਈਆਂ ਬਿਨਾਂ ਜੇ ਦੇਖਿਆ ਜਾਵੇ ਅੱਜ ਦੇ ਟਾਈਮ 'ਚ ਇਕੱਲਾ ਖੇਤੀ ਨਹੀਂ, ਜੇ ਜਿਹੜੇ ਹਰੇਕ ਬੰਦਾ ਜੱਟਾਂ ਨੂੰ ਗਾਲਾਂ ਕੱਢ ਦਿੰਦਾ ਵੀ ਜੱਟਾਂ ਨੇ ਭਈਏ ਚਮਲਾ ਤੇ, ਜ਼ਿਮੀਂਦਾਰਾਂ ਨਾਲੋਂ ਕਿਤੇ ਵੱਧ ਭਈਏ ਫੈਕਟਰੀਆਂ ਜਾਂ ਕਾਰਖਾਨਿਆਂ 'ਚ ਕੰਮ ਕਰਦੇ ਆ, ਸ਼ੈਲਰਾਂ 'ਚ ਕੰਮ ਕਰਦੇ ਆ। ਉੱਥੇ ਤੁਸੀਂ ਦੇਖ ਲਓ ਜੇ ਪੰਜਾਬੀ ਨੂੰ 4 ਦਿਨ ਪੰਜਾਬੀ ਰੱਖ ਲਓ 10 ਭਈਆਂ ਵਿੱਚ, 10 ਭਈਆਂ ਦੀ ਇਹੀ ਤਹੀ ਫੇਰ ਹੈ, ਜਾਂ ਤਾਂ ਉਹਨਾਂ ਨੂੰ ਦਾਰੂ ਪੀਣ 'ਤੇ ਲਾ ਦੂਗਾ ਤੇ ਜਾਂ ਫਿਰ ਉਹਨਾਂ ਨੂੰ ਪੁੱਠੇ ਸਿੱਧੇ ਕੰਮ ਸਿਖਾ ਦੂਗਾ ਵੀ ਆਪਾਂ ਕਿੱਦਾਂ ਕੁੰਡੀ ਲਾਉਣੀ ਆ, ਕਿੱਦਾਂ ਰਗੜਨਾ। ਸੋ ਭਈਆਂ ਨਾਲੋਂ ਵੱਧ ਜਿਹੜੇ ਆਪਣੇ ਬਾਈ ਪੰਜਾਬੀ ਘੱਟ ਨਹੀਂ ਹੈਗੇ। ਇਹ ਨਹੀਂ ਹੈਗਾ ਵੀ ਆਪਾਂ ਇਹਦੇ ਵਿੱਚ ਹੁਣ ਪੰਜਾਬੀਆਂ ਨੂੰ ਨਿੰਦਦੇ ਹਾਂ, ਜੋ ਪੰਜਾਬੀਆਂ ਦੀ ਕਰਤੂਤ ਹੈ ਉਹ ਆਪਾਂ ਦੱਸ ਰਹੇ ਹਾਂ। ਕਈ ਬੰਦਿਆਂ ਨੂੰ ਗੁੱਸਾ ਲੱਗੂਗਾ, ਚਲੋ ਉਹ ਗੁੱਸਾ ਆਪਣੇ ਅੰਦਰ ਹੀ ਰੱਖਿਓ, ਠੀਕ ਹੈ ਨਾ, ਜੇ ਬਾਹਰ ਕੱਢੂਗੇ ਤਾਂ ਅੱਗੋਂ ਵੀ ਉਹੀ ਚੀਜ਼ ਰਿਐਕਟ ਹੋਣੀ ਆ। ਸੋ ਤੁਸੀਂ ਵੀ ਆਪਣੇ, ਵੀਡੀਓ ਲੰਬੀ ਹੋਣੀ ਮੇਰਾ ਵੀਰ, ਤੁਸੀਂ ਵੀ ਆਪਣੇ ਜਿਹੜੇ ਤਜਰਬੇ ਜ਼ਰੂਰ ਦੱਸਿਓ ਤੇ ਬਾਕੀ ਬਾਰਿਸ਼ ਦਾ ਦੱਸਿਓ ਕੀ ਹਿਸਾਬ ਕਿਤਾਬ ਤੁਹਾਡੇ, ਤੇ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। Thank you.